ਗਵਰਨਰ ਸਾਹਿਬ ਜਿਹੜਾ ਹੜ੍ਹਾਂ ਦਾ ਜਾਇਜ਼ਾ ਲੈਣ ਲਈ ਆਏ ਸੀਗੇ, ਹੜ੍ਹਾਂ ਦੇ ਨੁਕਸਾਨ ਦਾ, ਤੇ ਉਸ ਸੰਬੰਧੀ ਮੈਂ ਉਹਨਾਂ ਨੂੰ ਰੋਪੜ ਦਾ ਨੁਮਾਇੰਦਾ ਹੋਣ ਦੇ ਨਾਤੇ ਇਹ ਮੰਗ ਪੱਤਰ ਦੇ ਕੇ ਬੇਨਤੀ ਕੀਤੀ ਹੈ ਕਿ ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ ਨੁਕਸਾਨ ਹੋਇਆ ਫਸਲਾਂ ਦਾ, ਰੋਪੜ ਦੇ ਵਿੱਚ ਵੀ ਵੱਡਾ ਨੁਕਸਾਨ ਹੋਇਆ, ਉਹਦੇ ਲਈ ਉਹ ਕੇਂਦਰ ਦੇ ਕੋਲ ਪੈਰਵਾਈ ਕਰਨ ਤਾਂ ਕਿ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਮਿਲ ਸਕੇ। ਉਹਦੇ ਲਈ ਜਿਹੜਾ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਪੱਤਰ ਲਿਖਿਆ ਹੋਇਆ ਕੇਂਦਰ ਨੂੰ ਕਿ NDRF ਜਾਂ SDRF ਦੇ ਜਿਹੜੇ ਰੇਟ ਹੈ, ਜਿਨ੍ਹਾਂ ਦੇ ਮੁਤਾਬਕ ਮੁਆਵਜ਼ਾ ਮਿਲਦਾ, ਉਹ ਬਹੁਤ ਘੱਟ ਨੇ, ਉਹਨਾਂ ਨੂੰ ਰਿਵਾਈਜ਼ ਕੀਤਾ ਜਾਵੇ। ਜਿਨ੍ਹਾਂ ਦੇ ਨਾਲ ਮੁਆਵਜ਼ਾ ਬਣਨਾ ਹੈ, ਉਹਨਾਂ ਨੂੰ ਰਿਵਾਈਜ਼ ਕੀਤਾ ਜਾਵੇ, ਕਿਉਂਕਿ ਜਿਹੜੇ ਹੁਣ ਵਾਲੇ ਰੇਟ ਹੈ ਉਹਨਾਂ ਦੇ ਮੁਤਾਬਕ ਸ਼ਾਇਦ 16,000 ਰੁਪਈਆ ਜਿਹੜਾ ਏਕੜ ਦਾ ਮੁਆਵਜ਼ਾ ਬਣਦਾ। ਉਹ CM ਸਾਹਿਬ ਨੇ ਉਹਨਾਂ ਨੂੰ ਰਿਵਾਈਜ਼ ਕਰਨ ਦੀ ਮੰਗ ਕੀਤੀ ਹੋਈ ਹੈ ਤਾਂ ਕਿ ਕਿਸਾਨਾਂ ਨੂੰ ਉਹਦੀ ਫਸਲ ਦਾ ਪੂਰਾ ਮੁਆਵਜ਼ਾ ਜਿਹੜਾ ਉਹ ਮਿਲ ਸਕੇ। ਦੂਜੀ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਜਿਹੜਾ ਪੰਜਾਬ ਦੇ ਹੱਕ ਹੈ ਕੇਂਦਰ ਦੇ ਕੋਲ, ਉਹ ਕਰੀਬ 60,000 ਕਰੋੜ ਰੁਪਈਆ ਜਿਹੜਾ ਪੰਜਾਬ ਦੇ ਹੱਕ ਦਾ ਉਹ ਕੇਂਦਰ ਸਰਕਾਰ ਦੇ ਕੋਲ ਪਿਆ, ਜਿਹੜਾ ਕਿ ਪੰਜਾਬ ਨੂੰ ਨਹੀਂ ਮਿਲ ਰਿਹਾ, ਜਿਹਦੇ ਕਰਕੇ ਸੜਕਾਂ ਦੀ ਮੁਰੰਮਤ ਵੀ ਨਹੀਂ ਹੋ ਰਹੀ ਹੈ, ਕਿਉਂਕਿ 8-10 ਹਜ਼ਾਰ ਕਰੋੜ ਤਾਂ ਸੜਕਾਂ ਦਾ ਹੀ ਹੈ। ਉਹ ਵੀ ਉਹਨਾਂ ਨੂੰ ਬੇਨਤੀ ਕੀਤੀ ਕਿ ਹੁਣ ਫਲੱਡ ਦੇ ਨਾਲ ਸੜਕਾਂ ਦਾ ਹੋਰ ਜ਼ਿਆਦਾ ਨੁਕਸਾਨ ਹੋ ਗਿਆ, ਸੋ ਪੰਜਾਬ ਦੇ ਹੱਕ ਦਾ ਪੈਸਾ ਹੈ, ਸੋ ਗਵਰਨਰ ਸਾਹਿਬ ਉਹਦੀ ਪੈਰਵਾਈ ਕਰਨ ਕਿ ਉਹ ਪੰਜਾਬ ਦੇ ਹੱਕ ਦਾ ਪੈਸਾ ਜਿਹੜਾ ਉਹ ਪੰਜਾਬ ਨੂੰ ਮਿਲ ਸਕੇ। ਤੇ ਤੀਜੀ ਬੇਨਤੀ ਜਿਹੜੀ ਮੈਂ ਸਪੈਸ਼ਲੀ ਰੋਪੜ ਦੇ ਬਾਰੇ ਕੀਤੀ ਹੈ, ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਜਿਹੜਾ ਸਾਡਾ ਰੋਪੜ ਵਿਧਾਨ ਸਭਾ ਹਲਕਾ, ਇਹ ਸਤਲੁਜ ਦਾ ਤਾਂ ਰਿਪੇਰੀਅਨ ਹੈ ਹੀ ਹੈ, ਇਹ ਭਾਖੜੇ ਦਾ ਵੀ ਰਿਪੇਰੀਅਨ ਹੈ, ਇਹ ਗੋਬਿੰਦ ਸਾਗਰ ਝੀਲ ਦਾ ਵੀ ਰਿਪੇਰੀਅਨ ਹੈ, ਪਰ ਇਹਦੀ ਪਤਾ ਨਹੀਂ ਅੱਜ ਤੱਕ ਕਿਉਂ ਪੈਰਵਾਈ ਨਹੀਂ ਹੋਈ। ਭਾਖੜਾ ਡੈਮ ਸਿੰਚਾਈ ਦੇ ਲਈ ਬਣਿਆ, ਪਰ ਜਿਹੜਾ ਸਭ ਤੋਂ ਪਹਿਲਾਂ ਇਹਦੀ ਸਿੰਚਾਈ ਦੀ ਮਾਰ ਖਾਂਦਾ ਰੋਪੜ, ਆਹ ਰੋਪੜ ਦੇ ਇਲਾਕੇ ਨੂੰ ਅੱਜ ਤੱਕ ਜਿਹੜਾ ਸਿੰਚਾਈ ਵਾਲਾ ਪਾਣੀ ਹੈ ਉਹ ਨਹੀਂ ਮਿਲ ਸਕਿਆ। ਉਹਦਾ ਪਹਿਲੀ ਵਾਰ ਪੰਜਾਬ ਗਵਰਨਮੈਂਟ ਨੇ ਹੁਣ ਟੈਂਡਰ ਕੀਤਾ ਫਿਜ਼ੀਬਿਲਟੀ ਸਟੱਡੀ ਦਾ। ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਉਹ ਕੇਂਦਰ ਦੇ ਨਾਲ ਵੀ ਪੈਰਵਾਈ ਕਰਨ ਕਿ ਕੇਂਦਰ ਵੀ ਪਹਿਲ ਕਦਮੀ ਕਰੇ, ਕਿਉਂਕਿ BBMB ਕੇਂਦਰ ਦਾ ਹੈ, ਵੀ ਇੱਥੇ ਭਾਖੜੇ ਦੇ ਨਾਲ ਨੁਕਸਾਨ ਹੁੰਦਾ, ਸੋ ਕੇਂਦਰ ਵੀ ਪਹਿਲ ਕਦਮੀ ਕਰੇ ਕਿ ਇਸ ਇਲਾਕੇ ਨੂੰ ਜਿਹੜਾ ਸਿੰਚਾਈ ਵਾਲਾ ਪਾਣੀ ਹੈ ਉਹ ਮਿਲ ਸਕੇ। ਇਹ ਜਿਹੜੀ ਰੋਪੜ ਦੀ ਵੱਡੀ ਮੰਗ ਹੈ ਕਿ ਰੋਪੜ ਸਾਡਾ ਰਿਪੇਰੀਅਨ ਸਟੇਟ ਦਾ ਪੰਜਾਬ ਹੈਗਾ, ਉਹ ਰੋਪੜ ਰਿਪੇਰੀਅਨ ਇਲਾਕਾ ਹੈ, ਇਕੱਲਾ ਸਤਲੁਜ ਦਾ ਨਹੀਂ, ਰੋਪੜ ਭਾਖੜੇ ਦਾ ਵੀ ਰਿਪੇਰੀਅਨ ਇਲਾਕਾ ਹੈ, ਗੋਬਿੰਦ ਸਾਗਰ ਝੀਲ ਦਾ ਵੀ ਰਿਪੇਰੀਅਨ ਇਲਾਕਾ ਹੈ। ਸੋ ਇਹ ਵੀ ਉਹਨਾਂ ਅੱਗੇ ਮੈਂ ਮੰਗ ਰੱਖੀ।
ਤੇ ਸਰ, ਸਹਿਯੋਗ ਕਿਵੇਂ ਮਿਲ ਰਿਹਾ ਕੇਂਦਰ ਤੋਂ?
ਉਹਨਾਂ ਮੰਗਾਂ ਤੋਂ ਅਸੀਂ ਸਵਾਲ ਉਹਨਾਂ ਨੂੰ ਇੱਕ
ਤੁਸੀਂ ਸਵਾਲ ਕੀਤੇ ਆ, ਮੈਂ ਵੀ ਕੋਲ ਹੀ ਖੜਾ ਸੀਗਾ। ਉਹਨਾਂ ਨੇ ਜਿਹੜੇ ਤੁਹਾਡੇ ਜਿਹੜੇ ਸਵਾਲ ਹੈ ਉਹਨਾਂ ਦੇ ਵਿੱਚ ਕਿਤੇ ਵੀ ਇਹ ਡਿਨਾਈ ਨਹੀਂ ਕੀਤਾ ਕਿ ਪੰਜਾਬ ਦਾ ਹੱਕ ਨਹੀਂ ਬਣਦਾ। ਸੋ ਪੰਜਾਬ ਦਾ ਹੱਕ ਬਿਲਕੁਲ ਬਣਦਾ ਹੈ, ਸੋ ਪੰਜਾਬ ਦਾ ਹੱਕ ਜਿਹੜਾ ਉਹ ਮਿਲਣਾ ਚਾਹੀਦਾ। ਉਹਦੇ ਲਈ ਹੀ ਮੈਂ ਉਹਨਾਂ ਨੂੰ ਜਿਹੜਾ ਮੰਗ ਪੱਤਰ ਦਿੱਤਾ, ਉਹਦੇ ਲਈ CM ਸਾਹਿਬ ਵੀ ਸੈਂਟਰ ਨੂੰ ਲਿਖ ਚੁੱਕੇ, ਸਹਿਯੋਗ ਦੇਣ, ਕਿਉਂਕਿ ਪੰਜਾਬ ਜੇ ਅਸੀਂ ਭਾਖੜੇ ਦੀ ਗੱਲ ਕਰ ਲਈਏ ਤਾਂ ਇਹ ਇਕੱਲਾ ਪੰਜਾਬ ਵਾਸਤੇ ਨਹੀਂ ਹੈਗਾ, ਇੱਥੋਂ ਹਰਿਆਣਾ, ਰਾਜਸਥਾਨ ਤੱਕ ਸਿੰਚਾਈ ਵਾਲਾ ਪਾਣੀ ਜਾਂਦਾ, ਇੱਥੋਂ ਪੰਜਾਬ ਹਿਮਾਚਲ ਦੇ ਨਾਲ ਨਾਲ ਚੰਡੀਗੜ੍ਹ, ਹਰਿਆਣਾ, ਰਾਜਸਥਾਨ, ਦਿੱਲੀ ਤੱਕ ਬਿਜਲੀ ਜਾਂਦੀ ਹੈ। ਸੋ ਪੰਜਾਬ ਦਾ ਜਿਹੜਾ ਹੱਕ ਬਣਦਾ, ਮੈਨੂੰ ਉਮੀਦ ਹੈ ਵੀ ਗਵਰਨਰ ਸਾਹਿਬ ਵੀ ਪੈਰਵਾਈ ਕਰਨਗੇ ਔਰ ਕੇਂਦਰ ਵੀ ਜੋ ਪੰਜਾਬ ਦੇ ਬਣਦੇ ਹੱਕ ਹੈ, ਚਾਹੇ 60,000 ਕਰੋੜ ਦੇ ਬਕਾਇਆ ਫੰਡ ਨੇ, ਚਾਹੇ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਬਣਦਾ ਮੁਆਵਜ਼ਾ ਹੈ, ਚਾਹੇ ਰਿਪੇਰੀਅਨ ਇਲਾਕੇ ਰੋਪੜ ਨੂੰ ਪਾਣੀ ਦੇਣ ਦੀ ਗੱਲ ਹੈ, ਕੇਂਦਰ ਨੂੰ ਚਾਹੀਦਾ ਕਿ ਸਾਡੇ ਹੱਕ ਸਾਨੂੰ ਦੇਵੇ।